ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਜੇ? ਠੀਕ ਠਾਕ?
ਵਧੀਆ ਵਧੀਆ, ਠੀਕ ਠਾਕ।
ਮੈਂ ਬਾਹਰ ਗਿਆ ਟਰਾਈ ਦੇਣ ਮੁੰਡੇ ਨੂੰ, ਤਾਂ ਕਰਕੇ ਲੇਟ ਹੋ ਗਿਆ। ਮੰਮੀ ਹੁਣੀ ਫੋਨ ਲਾਉਣ ਡੇ। ਸਤਿ ਸ੍ਰੀ ਅਕਾਲ ਮਾਸੜ ਜੀ।
ਅਸੀਂ
ਸਭ ਤੋਂ ਪਹਿਲੀ ਵਧਾਈ ਤੁਹਾਡੀ ਆਈ ਸਾਡੇ ਕੋਲ ਮਾਸੜ ਸਾਡੇ ਤੋਂ ਬਾਅਦ ਹੈ।
ਉਹ ਉਹਦੇ ਨਾਲ ਹੀ, ਮਾਸੜ ਦੇ ਨਾਲ ਹੀ ਆ ਵਧਾਈਆਂ।
ਅਸੀਂ ਤੈਨੂੰ ਵਧਾਈ ਦੇਣ ਆਏ ਆ, ਨਾਲੇ ਨਾਲੇ ਅਸੀਂ ਦੁੱਧ
ਨਹੀਂ ਨਹੀਂ,
ਵਧਾਈਆਂ ਹੋਣ ਤੁਹਾਨੂੰ ਬਹੁਤ ਬਹੁਤ।
ਲੈ ਕੇ ਆਏ ਆ, ਨਾਲੇ ਅਸੀਂ ਰਾਹ 'ਚ ਡੋਲ ਕੇ ਆਏ
ਉਹ ਤੇਰਾ ਵਧਾਈ ਲੈਣ ਡਿਆ ਤੈਨੂੰ।
ਅੱਛਾ, ਠੀਕ ਆ ਠੀਕ ਆ।
ਹਾਂ। ਜਾ ਕੇ ਉੱਥੇ ਵੇਖ ਕੇ ਛੱਪੜ ਲੱਗਾ ਜਿੱਥੋਂ ਇਹਨਾਂ ਡੈਡੀ ਨੇ ਨਿਚੋੜਿਆ ਨਾ ਸਾਡਾ ਇੱਥੇ ਬਾਬੇ ਆਣ ਕੇ ਬਾਬੇ ਦੀ ਸੜਕ ਤੇ ਤੇ ਮੈਂ ਕਿਹਾ ਕਾਹਨੂੰ ਇੱਥੇ ਕੀਤਾ, ਉੱਥੇ ਘਰ ਕਰਦੇ
ਅੱਛ- ਹਾਂਜੀ,
ਹਾਂ।
ਤੇ ਚੱਲ ਪੈਰਾਂ 'ਚ ਦਾ ਹੁੰਦਾ ਮੈਂ ਦੁਆਲੇ ਹੋਈ ਤੇ
ਤੇਰੇ ਚੱਲ
ਚਾਹ ਪੀ ਲਾ ਸ਼ੇਰੇ, ਮੂੰਹ ਤੇ ਮਿੱਠਾ ਕਰਨ।
ਮੂੰਹ ਮਿੱਠਾ ਕਰ।
ਬਹਿ ਜਾ ਇੱਥੇ, ਬਹਿ ਜਾ, ਮੈਂ ਉਧਰ ਹੋ ਜਾਂਦੀ।
ਆ ਫੜੋ ਤੁਸੀਂ।
ਹੋਰ।
ਹੋਰ ਵਧੀਆ। ਤੁਸੀਂ ਇਹ ਦੱਸੋ ਵੀ ਤੁਸੀਂ ਕਿੱਦਾਂ ਹੁਣ ਹੱਥ ਲਾਉਣੀ ਆਏ ਆ? ਹੁਣ ਤੁਸੀਂ ਪਰੌਂਠੇ ਪਰਾਂਠੇ ਛੱਕ ਕੇ
ਨਹੀਂ
ਭਰਾਵਾ, ਇਹ ਉੱਥੋਂ ਚੱਲੇ ਸੀ, ਇਹਦੇ
ਜਾਇਓ।
ਹੱਥ ਲਾਉਣ ਕਿਉਂ ਆਏ ਆ?
ਜ਼ੋਰ ਪੈ ਗਿਆ।
ਮੈਂ
ਵਧਾਈ ਦੇਣ ਆਏ।
ਅਸੀਂ ਅੱਗੋਂ ਹੋ ਕੇ ਫਿਰ ਆ ਜਾਂਦੇ ਆ, ਜਿਹੜੀ ਇਹ ਰਸਤੇ 'ਚ ਅੰਦਰ
ਆਓ ਆਓ। ਪੰਜ ਮਿੰਟ ਪੰਜ ਮਿੰਟ ਪਹਿਲਾਂ ਮੈਂ ਨਿਕਲਿਆ ਘਰੋਂ ਤੇ ਮੈਂ ਤਿੰਨ ਚਾਰ ਫੋਨ ਆ ਗਏ ਆ।
ਨਾ ਨਾ,
ਉਹ ਪਹਿਲਾਂ ਗਿੰਦੂ ਗੱਡੀ ਕੱਢਣ ਡਿਆ, ਉਹਦਾ ਕਰਕੇ ਰੁਕਿਆ ਸੀ, ਉਹਨੇ ਗੱਡੀ ਕੱਢਣੀ ਸੀ।
ਜਲੰਧਰ ਜਾਣਦੇ ਆ ਨਾ, ਉੱਥੋਂ ਵਾਪਸ ਆ ਜਾਂਦੇ, ਫਿਰ ਰਾਤ ਰਹਿੰਦੇ ਇੱਥੇ।
ਅੱਛਾ ਅੱਛਾ।
ਹਾਂ, ਇੱਥੇ ਆ ਨਾ।
ਨਹੀਂ, ਰੋ ਰੋ, ਸ਼ੁਕਰ ਕਿਤੇ ਤੁਸੀਂ ਵੀ ਕਿਹਾ ਰਾਤ ਰਹਿਣ ਨੂੰ।
ਹਾਂ,
ਅਸੀਂ ਤੇ ਕਹਿੰਦੇ ਰਹਿੰਦੇ ਰਹਿਣ ਨੂੰ, ਤੁਸੀਂ ਰਹਿੰਦੇ ਨਹੀਂ ਸਾਡੇ ਕੋਲ। ਆ ਸਾਡਾ ਮਾਸੜ ਹੀ ਪਤਾ ਨਹੀਂ ਕਿੰਨੇ ਚਿਰ ਬਾਅਦ ਰਾਤੀ ਰਿਹਾ ਵਾ, ਉਹ ਵੀ ਮਜਬੂਰੀ ਨੂੰ ਰਿਹਾ।
ਉਹ ਵੀ ਹਨੇਰਾ ਹੋ ਗਿਆ ਤੇ ਰਹਿ ਪਿਆ, ਨਹੀਂ ਤੇ ਉਹ ਕਹਿਣ ਡਿਆ ਟਾਈਮ ਹੈਗਾ, ਮੈਂ ਚੱਲਣਾ ਜਾਵਾਂ, ਚੱਲਣਾ ਜਾਵਾਂ,
ਦਿਨੇ ਦਿਨੇ ਚੱਲ ਜਾਣਾ ਸੀ।
ਆਹੋ, ਚੱਲ ਜਾਣਾ ਏ।
ਕੇ ਬਹਿ ਧੁੰਦ ਪੈ ਗਈ।
ਘਰ ਤੋਂ ਬਿਨਾਂ ਵਾਕਿਆ ਨੀ ਚੈਨ ਆਉਂਦਾ, ਰੋਜ਼ ਨਹੀਂ ਆਉਂਦਾ।
ਹਾਂ, ਇਹ ਤਾਂ ਗੱਲ ਹੈ।
ਮੈਂ ਅੱਗੇ ਆਨੀ ਆ ਵੀ ਸੰਦੀਪ ਦੇ ਵਿਆਹ ਨੂੰ ਕਿੰਨੇ ਸਾਲ ਹੋ ਗਏ ਆ, ਵੀ ਸਾਡੇ ਕੋਲ ਕਿਤੇ ਕਦੀ ਰਾਤ ਨਹੀਂ ਰਿਹਾ ਗਿਆ।
ਅਸੀਂ ਅਸੀਂ ਕਹਿੰਦੇ, ਅਸੀਂ ਆਪੇ ਇਹ ਗੱਲਾਂ ਕਹਿੰਦੇ ਵੀ ਨਾ ਅਸੀਂ ਰਹੇ ਕਿਤੇ ਰਾਤ ਵੀ ਕੰਮ ਹੀ ਇਦਾਂ ਵੀ ਚਲੋ ਚਲੋ ਚਲੋ, ਆ ਜਾਓ ਤੇ ਆ ਜਾਓ, ਭਾਜੋ ਦਿਨੇ ਦਿਨੇ।
ਉਹ ਹਰ ਵਾਰ ਕਹੂਗੀ ਐਰਕੀ ਮੋਨੂ ਆਇਆ ਮੇਰੇ ਕੋਲ ਦੋ ਰਾਤਾਂ ਰਿਓ, ਐਰਕੀ ਮੋਨੂ ਆਇਆ ਮੇਰੇ ਕੋਲ ਤਿੰਨ ਰਾਤਾਂ ਰਹੇ। ਜਾਇਆ ਫੇਰ ਨਹੀਂ ਜਾਂਦਾ ਕਿ ਇੱਥੇ ਹੀ ਉਹਨਾਂ ਦੇ ਅਲੜ ਪਲੜ ਨਹੀਂ ਮੁੱਕਦੇ ਐ ਨੂੰ ਚੱਲ।
ਨਹੀਂ ਨਹੀਂ, ਐਰਕਾਂ ਐਰਕਾ ਰਹਿ ਕੇ ਆਵਾਂਗੇ। ਮੋਨੂ ਮੈਨੂੰ ਕਹਿਣ ਡਿਆ ਐਰਕਾ ਦੋ ਰਾਤਾਂ ਰਹਿ ਕੇ ਆਉਣੀਆਂ। ਮੈਂ ਚੱਲ ਦੋ ਤੇ ਨਹੀਂ, ਇੱਕ ਤੇ ਰਹਿ ਕੇ ਆਵਾਂਗੇ ਆਵਾਂਗੇ।
ਨਹੀਂ ਨਹੀਂ, ਰਿਓਗੇ ਏਦਾਂ ਵਧੀਆ
ਆਹੋ।
ਹਾਂ,
ਵਧੀਆ ਲੱਗਦਾ।
ਹੁਣ ਸੰਦੀਪ ਦੀਦੀ ਦਾ ਡੈਡੀ
ਉਹ ਪਹਿਲਾਂ ਕਰਾ ਲੈਣਾ।
ਉਹ ਸਹਿਜ ਪਾਠ ਆਪ ਸਹਿਜ ਪਾਠ ਇੱਕ ਆ ਹੁਣ ਕਰਨ ਡਈ ਆ ਤੇ ਉਹਦੇ ਪੈ ਜਾਣਾ ਭੁੱਖ।
ਫੋਨ ਆਇਆ ਸੀ ਸਵੇਰੇ ਤੇ ਮੈਨੂੰ ਆ ਪੁੱਛਣ ਦੀ ਗੱਡੀ ਕਿਹੜੀ ਆ, ਕਿੱਦਾਂ ਵਾ, ਤੇ ਮੈਂ ਆਟੋਮੈਟਿਕ ਆ। ਆਂਦੀ ਮੈਂ ਵੀ ਚਲਾਉਂਗੀ। ਮੈਂ ਤੇਰੇ ਪੈਰ ਪਹੁੰਚ ਗਏ ਤੇ ਤੈਨੂੰ ਉੱਤੋਂ ਨਹੀਂ ਦਿਖਣਾ, ਤੇ ਉੱਤੋਂ ਦੇ ਗਿਆ ਤੇਰੇ ਪੈਰ ਨਹੀਂ ਪਹੁੰਚਣੇ। ਕਹਿੰਦੀ ਨਹੀਂ, ਮੈਂ ਕਦੀ ਗੱਡੀ ਨਹੀਂ ਚਲਾਈ ਤੇ ਮੈਂ ਹੁਣ ਗੱਡੀ ਚਲਾਉਂਗੀ, ਸਿੱਖੂੰਗੀ। ਨਾਲੇ ਸਲਾਹਾਂ ਕਰਨ ਡੀਆਂ ਦੋਵੇਂ, ਆਪਾਂ ਇੱਕ ਲੈ ਹੀ ਨਾ ਲਈਏ ਆਟੋਮੈਟਿਕ ਦੋਵੇਂ ਜਾਣੀਆਂ, ਪ੍ਰੀਤੀ ਦੀਦੀ ਤੇ ਉਹ।
ਚਲਾ ਸਕਦੀਆਂ ਵਾ।
ਨਹੀਂ, ਆਟੋ ਆ, ਆਟੋ ਗੱਡੀ ਦਾ ਇਹੋ ਤੇ ਫਾਇਦਾ।
ਅਸੀਂ ਨਾ ਅਮਨ ਨੂੰ ਸਿਖਾਲ ਕੇ ਘਲਾਵਾਂਗੇ ਇਹਨਾਂ ਦੇ ਪਿੰਡ, ਫੇਰ ਉਹਨਾਂ ਨੇ ਆਖਣਾ ਅਸੀਂ ਵੀ ਸਿੱਖਣੀ ਆ।
ਆਹੋ। ਪਹਿਲਾਂ ਤੇ ਅਮਨ ਨੂੰ ਸਿਖਾਓ, ਉਹ ਵੀ ਰਿਸਕ ਵੱਡਾ ਲੈਣਾ ਪੈਣਾ ਕਿਸੇ ਨੂੰ ਸਿਖਾਉਣ ਵਾਲਾ ਵੀ।
ਸਿਖਾਲ ਦੇਣੀ ਮੋਨੋ ਨੇ ਆਣ ਦੀ।
ਚਲੋ ਕੋਈ ਨਹੀਂ।
ਵੀ ਰੋਡ ਹੀ ਇਦਾਂ ਦੇ ਆ, ਸਾਹ ਹੀ ਨਹੀਂ ਆਉਂਦੇ।
ਨਾ।
ਜਿਹੜੇ ਤੇ ਪਹਿਲਾਂ ਸਿੱਖ ਗਈਆਂ ਸਿੱਖ ਗਈਆਂ, ਹੁਣ ਨਹੀਂ ਸਿੱਖ ਸਕਦੀਆਂ।
ਹੁਣ ਨਹੀਂ ਹੋਣੀ ਆ, ਨਹੀਂ ਇਹੋ ਗੱਲ ਨਹੀਂ ਸਿੱਖ
ਉਹ ਗੁਰੂਆ, ਗੱਡੀ ਤੋਰਨੀ ਸਿੱਖ ਲੈਣੀ ਆ, ਮੋੜਨੀ, ਤੋਰਨੀ, ਰੋਕਣੀ, ਸੜਕ ਦੇ ਉੱਤੇ ਨਹੀਂ ਸਿੱਖਿਆ ਜਾਣਾ ਕੰਮ।
ਸੜਕ ਦੇ
ਵੀ ਸੜਕ ਕਿਦਾਂ, ਗਾਲਲੇ ਦਾ ਤੇ ਆਪਾਂ ਹਿਸਾਬ ਲਾਉਣਾ ਹੁੰਦਾ ਵੀ ਗਾਲਲੇ ਦੀਆਂ ਅੱਖਾਂ ਕੈ ਨੂੰ ਵੇਖਣ ਡੀਆਂ ਨੇ, ਕੈ ਨੂੰ ਮੁੜਨਾ, ਉੱਥੋਂ ਤੇ ਹਿਸਾਬ ਲਾਈਦਾ ਆਪਾਂ ਸਾਰਾ ਕਿੱਦਾਂ ਮੁੜਨਾ।
ਜਦੋਂ ਸੋਨੂ ਨਹੀਂ ਸੋਨੂ ਨਹੀਂ ਆਏ ਨਾ ਪਰਾਰ ਤੇ ਉਹਦੇ ਚੜਾਉਣ ਚੱਲੇ ਤੇ ਗਾੜੀ ਉੱਥੇ ਲੰਗਰ ਲੱਗਾ,
ਉਹਨਾਂ ਦੇ ਘਰ ਕੀ ਪ੍ਰੋਗਰਾਮ ਸੀ ਕੱਲ ਉਹਨਾਂ ਦੇ?
ਇਹਨਾਂ ਦਾ ਕੀ
ਲੰਗਰ ਲੱਗਾ ਤੇ
ਹਮ।
ਉਹਨਾਂ ਦੇ ਉਹ।
ਉਹ ਉਹ
ਆ ਲੋ ਚਾਬੀ।
ਇਹ ਇਹ ਤਾਂ ਵੈਸੇ ਮੇਰੇ ਹਿਸਾਬ ਨਾਲ ਸਕੂਟੀ ਦਾ ਹਿਸਾਬ ਹੀ ਆ ਕਿ
ਹਾਂਜੀ।
ਸਕੂਟਰੀ ਵਾਲਾ ਕਿ ਆਟੋਮੈਟਿਕ ਆ ਉਹ?
ਬਸ ਕਲੱਚ ਤੇ ਬ੍ਰੇਕ।
ਕਲੱਚ ਬ੍ਰੇਕ ਆ। ਡੈਡੀ ਉਹਨੂੰ ਮਾੜਾ ਜਿਹਾ ਕੁੱਤੇ ਨੂੰ।
ਲੱਭਣ।
ਬਹਿ ਜਾਓ, ਬਹਿ ਕੇ ਵੇਖ ਲਓ ਇਹ ਚ।
ਮੈਂ ਵੀ ਮੈਂ ਵੀ ਰੱਬ ਲੈਣਗਾ ਦਵੇ। ਹਾਂ,
ਹੂੰ ਬ੍ਰੇਕ ਤੇ ਪੈਰ ਰੱਖ ਕੇ ਤੇ ਆ ਚਾਬੀ ਵਿੱਚ ਰੱਖੋ, ਇੱਥੇ ਇੱਥੇ ਰੱਖੋ, ਇਹਨੂੰ ਨੱਪ ਦੋ ਤੇ ਸਟਾਰਟ ਹੋ ਜਾਣੀ ਹੈ ਇੱਥੋਂ।
ਉਹ ਤਾਂ ਇਹ ਆ, ਬ੍ਰੇਕ ਨੱਪ ਕੇ।
ਬ੍ਰੇਕ ਨੱਪ ਦੋ, ਆਹੋ, ਹੋ ਜਾਣੀ ਹੁਣ। ਹਾਂ,
ਨਹੀਂ, ਹੁਣ ਰੇਸ ਜ਼ਿਆਦਾ ਕਰਾਂਗੇ ਤਾਂ ਫੇਰ ਤੁਰੇਗੀ ਨਾ।
ਨਹੀਂ ਨਹੀਂ, ਇਦਾਂ ਨਹੀਂ।
ਹਾਂ ਹਾਂ,
ਹੁਣ ਜਿੱਦਾਂ ਬ੍ਰੇਕ ਨੱਪ ਕੇ ਨਾ, ਤੇ ਆ ਇੱਥੇ ਕਿੱਲੀ ਬ੍ਰੇਕ ਨੱਪ ਕੇ ਰੱਖਿਓ, ਛੱਡਿਓ ਨਾ। ਆ ਕਿੱਲੀ ਆ, ਹੁਣ ਪਾਰਕਿੰਗ ਚ ਆ, ਪੀ ਤੇ ਜਗਣ ਡਿਆ ਨਾ, ਇਹਨੂੰ ਐ ਨੂੰ ਖਿੱਚੋਗੇ ਨਾ, ਇਦਾਂ ਨੱਪ ਕੇ ਐ ਖਿੱਚੋਗੇ, ਆ ਡੀ ਚ ਆ ਗਿਆ, ਮਤਲਬ ਡਰਾਈਵ ਚ ਵਾ।
ਆਹੋ। ਹੂੰ ਹੂੰ ਹੂੰ
ਆ ਐਨ ਤੇ ਨਿਊਟਰਲ ਤੇ ਆ ਆਰ ਤੇ ਰਿਵਰਸ ਵਾ, ਠੀਕ ਆ।
ਅੱਛਾ ਅੱਛਾ ਅੱਛਾ।
ਡੀ ਤੇ ਕਰਕੇ ਬ੍ਰੇਕ ਛੱਡ ਦੋਗੇ, ਇਹਨੇ ਹੌਲੀ ਹੌਲੀ ਤੁਰ ਪੈਣਾ, ਫਿਰ ਜਿੰਨੀ ਰੇਸ ਦੇਈ ਜਾਓਗੇ ਉਸ ਹਿਸਾਬ ਨਾਲ ਤੁਰੀ ਜਾਣਾ ਇਹਨੇ।
ਹੂੰ ਹੂੰ, ਹੂੰ।
ਤੇ ਫਿਰ ਐਦਾਂ ਨਿਊਟਰਲ ਤੇ ਨਹੀਂ ਇਹਨੇ ਤੁਰਨਾ। ਆ ਪਾਰਕਿੰਗ ਵਾ ਤੇ ਆ ਹੈਂਡ ਬ੍ਰੇਕ ਆ, ਉਹ ਆ ਚਾਬੀ ਇਹਦੀ, ਇਦਾਂ।
ਠੀਕ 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 ਠੀਕ। ਚਲੋ, ਬਹੁਤ ਵਧੀਆ ਸੀ ਮਹਾਰਾਜ ਲਹਿਣੀਆਂ ਲਵੇ।
ਬਾਕੀ ਆ ਸਾਰੀ ਦੂਜੀ ਡਿਜੀਟਲ ਆ।
ਹੂੰ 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 ਹੂੰ।
ਸਾਨੂੰ ਤਾਂ ਜੇ ਪਤਾ ਪਤਾ ਨਹੀਂ ਲੱਗਦਾ, ਅਜੇ ਤਾਂ ਨਹੀਂ ਲੱਗਦਾ।
ਆਹੋ, ਨਹੀਂ ਸਾਨੂੰ ਨਹੀਂ ਏਦਾਂ ਪਤਾ ਲੱਗਦਾ ਅਸੀਂ ਹੁਣ।
ਅਸੀਂ ਸੂਈ ਸਾਈ ਤੋਂ ਪਤਾ ਲੱਗਦਾ ਸਾਨੂੰ ਵੀ ਆਹ ਪਾਣੀ ਵਾਲੀ ਆ, ਦੂਜੀ ਆ, ਦੂਜੀ।
ਨਹੀਂ, ਉਹ ਸੌਖਾ ਹੀ ਆ। ਆਵੇ ਇੱਧਰ ਆ ਸਾਰਾ ਡੀਜ਼ਲ ਦਾ ਵਾ, ਆਹ ਜਿਹੜੀਆਂ ਡੰਡੀਆਂ ਵਾ ਵੀ ਡੀਜ਼ਲ ਫੁੱਲ ਵਾ, ਆ ਅੱਧ ਚ ਵਾ, ਮਤਲਬ ਉਹ ਹੀਟਰ ਸਹੀ ਚੱਲਣ ਡਿਆ, ਸੈਂਟਰ ਚ ਆ, ਜਦੋਂ ਉਹ ਵੱਧ ਗਿਆ ਮਤਲਬ ਗੱਡੀ ਗਰਮ ਹੋ ਗਈ, ਇੱਥੋਂ ਹੀ ਬ੍ਰੇਕ ਨੱਪ ਕੇ ਬੰਦ ਹੋ ਜਾਣੀ।
ਹੂੰ। ਇਹ ਬੰਦ ਵੀ ਇੱਥੇ ਹੀ ਹੋਣੀ ਆ। ਨੱਪਦਾ।
ਨੱਪ ਦੋ ਉਹ ਬ੍ਰੇਕ ਨਾ ਵੀ ਨੱਪੋਗੇ ਤਾਂ ਵੀ ਬੰਦ ਹੋ ਜਾਣੀ ਇਦਾਂ।
ਉਹ ਨਾ ਜਦੋਂ ਕਵਲ ਆਉਂਦਾ ਵੀ ਇਹਦੇ ਤੋਂ ਚਾਲੂ ਤੇ ਤੋਂ ਬੰਦ।
ਹੂੰ।
ਹੂੰ
ਮੈਂ ਕਿਹਾ ਇਹ ਤੋਂ ਚਾਲੂ ਤੁਰੀ ਜਾਂਦੀ ਤੇ ਮਾਰ ਦੇ, ਫੇਰ ਤੂੰ ਸਰਸੋਂ ਤੋੜੇਗਾ।
ਹਾਂ,
ਹਾਂ,
ਨਹੀਂ ਆਂਦਾ, ਇੱਥੇ ਬੰਦ ਹੋਣੀ ਆ।
ਤੁਰੀ ਜਾਂਦੀ ਨੂੰ ਤੁਸੀਂ ਨੱਪ ਦੋਗੇ ਨਾ ਤੇ ਉਹ ਸਲਫ ਵੱਜਣਾ ਹੀ ਨਹੀਂ ਆ।
ਜਿੱਦਾਂ ਆਪਾਂ
ਹਾਂ,
ਨਾ, ਸਲਫ ਨਹੀਂ ਵੱਜਣਾ ਫਿਰ। ਬ- ਗੱਡੀ ਜਿੰਨਾ ਚਿਰ ਬੰਦ ਨਾ ਹੋਈ, ਉਹਨਾਂ ਚਿਰ ਸਲਫ ਨਹੀਂ ਵੱਜਣਾ ਦੋਹਰੇ ਉਹ, ਕਿਉਂਕਿ ਉਹਦੇ ਚ ਲੱਗਾ ਨਾ ਸਿਸਟਮ, ਉਹਨੇ ਕੱਟ ਕਰ ਦੇਣਾ।
ਵੇਖ ਲਾ ਕੀ ਕੀ।
ਜਦੋਂ ਦੋਹਰੇ ਨੱਪਿਆ ਤਾਂ ਉਹਨੇ ਬੰਦ ਹੋਣਾ ਪਹਿਲਾਂ।
ਹੂੰ ਕੀ ਕੀ ਚੀਜ਼ਾਂ ਬਣਾਤੀਆਂ।
ਹੂੰ ਹੂੰ
ਹਾਂ,
ਪੈਸੇ ਹੀ ਇਹਨਾਂ ਚੀਜ਼ਾਂ ਦੇ ਲਈ ਜਾਂਦੇ ਆ।
ਕਿਹੜੇ ਪਾਪਾ ਬਾਹਰ ਆ ਭਲਾ? ਚਲ ਗਿਆ।
ਇਹ ਚਲਾ ਕੇ ਨਹੀਂ ਵੇਖਣੀ?
ਨਹੀਂ, ਹੁਣ ਚਲੋ ਉਦੋਂ ਹੋ ਗਏ, ਫੇਰ ਆ ਕੇ ਵਿਹਲੇ ਹੋ ਕੇ ਵੇਖਾਂਗੇ।
ਆਉਂਦਿਆਂ ਫਿਰ ਆ ਜਿਓ, ਰਾਤ ਆ ਜਿਓ, ਨਹੀਂ ਤੇ।
ਆ ਜਾਓ ਰਾਤ ਨੂੰ ਤੇ
ਆ ਵੇਹਨੇ ਨੂੰ ਫੋਨ ਕਰੋ, ਵਿਹਲੇ ਹੁੰਦੇ ਆ।
ਆਹੋ,
ਡੰਗਰਾਂ ਦਾ ਕੰਮ ਇਦਾਂ ਹੀ ਚੱਲਦਾ, ਡੰਗਰਾਂ ਦਾ ਕੰਮ ਕੁੰਮ ਦਾ ਇਦਾਂ ਹੀ ਚੱਲਦਾ।
ਕਵਰ ਕਵਰ ਨਾ ਹੱਥ
ਇਹ ਤੁਸੀਂ ਹੁਣ ਨੂੰ ਮਿੱਠੀ ਗੋਲੀ ਦੇਣ ਦੇ ਆ, ਆਉਣਾ ਨਹੀਂ ਤੁਸੀਂ। ਓਏ
ਨਹੀਂ, ਪਤਾ ਕੀ ਆ, ਕੋਈ ਨੀ, ਤੇਰੇ ਘਰੋਂ ਆ ਜਾਂਗੇ।
ਟਾਂਡਿਓਂ ਤੁਸੀਂ ਮਾਰ ਜਾਣਾ ਠਾਂ ਨੂੰ ਉਧਰ ਨੂੰ।
ਨਹੀਂ ਨਹੀਂ, ਮਾਰਾਂ ਕਿਸੇ ਮਾਰੇ ਵਿਹਲੇ ਹੋ ਗਏ, ਉਹ ਵਿਹਲੇ ਹੀ ਆ।
ਆਹ
ਹੁਣ ਕੰਮ ਹੋਰ ਕੋਈ ਨਹੀਂਗਾ, ਸਿਰਫ ਸਵੇਰੇ ਪੱਠੇ ਪਾਓ ਚੱਲ।
ਚੱਲ ਫਿਰ ਪ- ਪ- ਪਹਿਲਾਂ ਤੁਸੀਂ ਆਇਓ, ਫਿਰ ਅਸੀਂ ਆਵਾਂਗੇ।
ਹਾਂ, ਚੰਗਾ, ਕੋਈ ਨਹੀਂ, ਕੋਈ ਨਹੀਂ।
ਹਾਂ,
ਐਵੇਂ ਮਾਰ ਦੇਂਗੇ।
ਨਹੀਂ, ਤੁਸੀਂ ਪਹਿਲੋਂ ਆ ਜਾਓਗੇ, ਇਹ ਕੋਈ ਗੱਲ ਥੋੜੀ ਆ, ਤੁਹਾਨੂੰ ਨਹੀਂ ਪਤਾ ਸੀ।
ਨਹੀਂ ਨਹੀਂ, ਅਸੀਂ ਤੁਹਾਡੇ ਕੋਲ ਵਧਾਈ ਦੇਣਾ ਜੇ ਆਏ ਨਹੀਂ ਘਰ ਗੱਡੀ ਦੀ, ਤੁਸੀਂ ਪਹਿਲੋਂ ਆ ਗਏ ਤਾਂ ਕਰਕੇ ਮੈਂ ਨਾ।
ਆਹ ਆ ਨਹੀਂ ਨਹੀਂ, ਅਸੀਂ ਤੁਹਾਨੂੰ ਵਧਾਈ ਦੇਣ ਆਵਾਂਗੇ ਤੇ ਨਾਲ ਤੁਸੀਂ ਸਾਨੂੰ ਵਧਾਈ ਦੇ ਦਿਓ ਤੁਹਾਡੇ ਘਰ ਗਿਆ ਨੂੰ, ਏਦਾਂ ਕਰ ਲਾਂਗੇ ਆਪਾਂ।
ਜੋਤੀ ਆ ਤੁਸੀਂ ਫੜੇ ਨਹੀਂ, ਉਹ ਦੁੱਧ ਬੜਾ ਰੁੜਿਆ ਵਿੱਚ, ਉਹ ਕਰੋ ਕੁਛ।
ਆਹ ਘੁਮਾ ਦੇ। ਹਾਂ, ਨਹੀਂ, ਉਹ ਮੈਂ ਮਾਰ ਦਿੱਤਾ।
ਰੁੜ ਗਿਆ ਵਿੱਚ। ਸੋਹਣੀ ਆ ਗੱਡੀ ਆ ਪਹਿਲੀ।
ਪਹਿਲੀ ਵਾਰ ਆਇਆ ਨਾ ਪਹਿਲੀ।
ਹਾਂਜੀ,
ਆ ਜਿਹੜੀ ਉਦੋਂ ਲਿਆਂਦੀ ਚਾਰ ਕੁ ਮਹੀਨੇ
ਹਾਂ,
ਆ ਚਾਰ ਕੁ ਮਹੀਨੇ ਪਹਿਲਾਂ ਲਿਆਂਦੀ ਉਹ ਆ।
ਪਹਿਲਾਂ।
ਸੁੱਖ ਹੰਡਾਉਣੀ।
ਕਰੇ ਮਹਾਰਾਜ ਕਰਮਾਂ ਚ ਕਰੇ।
ਮੈਂ ਕਹਿਣ ਡਿਆ ਮਾਸਟਰ ਜੀ ਨੂੰ ਵੀ ਅਸੀਂ ਹਲੇ ਤੁਹਾਡੀ ਗੱਡੀ ਦੀ ਵਧਾਈ ਦੇਣ ਤੁਹਾਡੇ ਘਰ ਆਏ ਨਹੀਂ ਆ, ਵੀ ਇੱਥੇ ਆ ਗਏ। ਅਸੀਂ ਹੁਣ ਆਹ ਗੱਡੀ ਲੈ ਕੇ ਆਵਾਂਗੇ ਤੇ ਤੁਹਾਨੂੰ ਵਧਾਈ ਦੇਵਾਂਗੇ, ਫਿਰ ਤੁਸੀਂ ਉੱਥੇ ਸਾਨੂੰ ਵਧਾਈ ਦੇ ਦਿਓ, ਦੋਰੇ ਵਧਾਈ ਦੇ ਦਿਓ। ਆ ਨਹੀਂ ਨਹੀਂ ਚਲੋ
ਨਹੀਂ, ਤੁਸੀਂ ਤੇ ਨੰਬਰ ਲੈ ਗਏ ਤੇ ਤੁਸੀਂ ਤੇ ਪਹਿਲਾਂ ਲੈ ਗਏ।
ਗੇ ਸਭ ਤੋਂ ਪਹਿਲੇ ਪ੍ਰਾਹੁਣੇ ਮੈਂ ਉਹਦਾ, ਮੈਨੂੰ ਇਹ ਵੀ ਗਾਜੀ ਵਾਲੀ ਆਉਣਗੇ ਤੇ ਉਹ ਮਾਸੜ ਇੱਥੇ ਦਾ ਕਰਕੇ ਗੱਡੀ ਨਹੀਂ ਉਹਨਾਂ ਕੋਲ, ਨਹੀਂ ਤੇ ਉਹਨਾਂ ਨੇ ਹੁਣ ਨੂੰ ਆ ਜਾਣਾ ਸੀ ਵਿਨੋਦ ਉਹਨਾਂ ਨੇ। ਗਿੰਦੂ ਹੋ ਗਿਆ ਵਾ। ਚਲੋ
ਚਲੋ ਕਰ ਲਾ
ਸ਼ੇਰੇ ਗਾਂਹ ਨੂੰ ਕਰਦੇ ਇਹਨੂੰ ਤੇ ਮੈਂ ਸਤਿ ਸ੍ਰੀ ਅਕਾਲ, ਤੁਹਾਨੂੰ ਵੀ ਮੁਬਾਰਕਾਂ ਬਹੁਤ ਬਹੁਤ।
ਚੰਗਾ ਜੀ, ਚੰਗਾ ਪੁੱਤ ਜੀ।
ਨਾਲੇ ਦੁੱਧ ਲੈ ਕੇ ਆਏ।
ਆਹੋ, ਸਾਡੇ ਲਈ ਦੁੱਧ ਲੈ ਕੇ ਆਏ ਤੁਸੀਂ। ਅਸੀਂ ਹੁਣ ਪ੍ਰਾਹੁਣੇ ਜਿਹੜੇ ਆਉਣੇ ਉਹਨਾਂ ਨੂੰ ਚਾਹ ਬਣਾ ਬਣਾ ਪਿਆਉਣੇ, ਉਹਨਾਂ ਨੂੰ ਵਧਾਈਆਂ ਦੇਣ ਆਉਣਾ ਨਾ।
ਉਦੋਂ ਨਹੀਂ ਗਏ ਜਦੋਂ ਦੁੱਧ,
ਆਹੋ ਭਾਈ ਦੋ ਮਿੰਟ ਰੁਕ ਜਾਓ।
ਰੁਕ ਜੀ ਮਿੰਟ, ਦੁੱਧ ਜਦੋਂ ਉਦੋਂ ਗਏ ਆ ਤੇ ਮੈਂ ਉਦੋਂ ਨੇ ਦੁੱਧ ਮੈਂ ਹੁਣ ਲੈ ਜਾਂਦੇ ਆ। ਉਹ ਅੱਗੇ ਹੁੰਦਾ ਸੀ ਪਾਣੀ ਨਹੀਂ ਪੀਣਾ, ਹੁਣ ਤੇ ਦੁੱਧ ਵੀ ਲੈ ਜਾਂਦੇ ਆ।
ਆਹੋ।
ਬੋਤਲ ਭਰ ਕੇ ਜਿੱਦਾਂ ਚਰਨ ਸਮਾਂਦਾ ਸੀ ਕੁੜੀ ਦੇ ਘਰੋਂ ਪਾਣੀ ਨਹੀਂ ਪੀਦਾ ਨਾ ਹੁੰਦਾ, ਜੂਸ ਲੈ ਆਓ, ਜੂਸ ਲੈ ਆਓ।
ਪਾਣੀ ਲਾ ਲਿਓ।
ਆਂਦਾ ਅਨਾਨਾਸ ਨਾ, ਆਂਦਾ ਨਹੀਂ ਅਨਾਨਾਸ ਵੀ ਨਹੀਂ, ਆਂਦਾ ਸੱਤਿਆਨਾਸ ਨਾ ਉਹ ਲੈ ਆਓ।
ਤੁਹਾਨੂੰ ਹੀ
ਅਸੀਂ ਪਹਿਲਾਂ ਆ ਗਏ ਆ।
ਹਾਂ,
ਆ ਸਤਿ ਸ੍ਰੀ ਅਕਾਲ ਮਾਮੀ ਜੀ।
ਦੂਜੀਆਂ ਵਧਾਈਆਂ ਮਾਮੇ ਮਾਮੀ ਦੀਆਂ।
ਆਹੋ ਮਾਮ
ਵਧਾਈਆਂ ਹੋਣ ਮਨਜੋਤ ਸਿੰਘ ਤੈਨੂੰ ਬਹੁਤ।
ਮੈਨੂੰ ਤੁਸੀਂ ਰਾਤੀ ਦੇਤੀ ਸੀ, ਤੁਹਾਨੂੰ ਵਧਾਈਆਂ ਮਾਮਿਆਂ ਨੂੰ ਪਹਿਲਾਂ ਕੇ।
ਮੈਂ ਕਿਹਾ ਧੁੰਦ ਬੜੀ ਆ।
ਨਹੀਂ, ਮੈਨੂੰ ਰਾਤੀ ਮਾਮਾ ਜੀ ਹੁਣੀ ਮਿਲੇ ਸੀ।
ਦੂਜੇ ਦੇ ਮੈਂ ਤੀਜੇ ਦੇ ਆਏ ਆ।
ਆਹੋ, ਦੂਜੇ ਤੇ ਸ਼ੇਰ ਆਇਆ ਤੇ ਤੀਜੇ ਤੇ ਇਹ ਆਏ। ਗਿੰਦੂ ਆਇਆ ਪਹਿਲੇ ਤੇ, ਗਿੰਦੂ ਆਇਆ ਵੇ ਮਾਸੀ ਮਾਸੜ ਆਏ ਤੇ ਫਿਰ ਤੂੰ ਆਇਆ ਤੇ ਫਿਰ।
ਤੇਰਾ ਆਇਆ ਤੇ
ਨਹੀਂ, ਤੁਹਾਡੀ ਉੱਥੇ ਜਲੰਧਰ ਵਾਗੀ ਅਪਾਇੰਟਮੈਂਟ? ਅੱਛਾ ਅੱਛਾ, ਅੱਖਾਂ ਦੀ ਤੁਹਾਡੀ ਹੈ ਕਿ ਤੁਹਾਡੀ ਆ?
ਇਹਨਾਂ ਦੀ ਆ।
ਅੱਛਾ,
ਅੱਖਾਂ ਮਿਲ ਗਈਆਂ ਉਦੋਂ ਡੁਪਲੀਕੇਟ।
ਓਹ ਇਹਦੇ
ਹੁਣ ਸਾਨੂੰ ਖਰਚਾ ਕਰਨਾ ਪਿਆ।
ਅੱਖਾਂ ਦਾ ਉਹਦਾ ਹਿਸਾਬ ਜਿਹਾ ਨਹੀਂ ਲਾਇਆ, ਗਲਤ ਡਿਫੈਕਟਡ ਪੀਸ ਮਿਲ ਗਿਆ। ਚਲੋ
ਹੁਣ ਇੰਨੀ ਉਮਰ ਦੇ ਵਿੱਚ ਅੱਖਾਂ ਹੁਣ ਏਦਾਂ ਹੀ ਰਹਿ ਗਈਆਂ।
ਹੁਣ ਹੋਣੀਆਂ ਹੀ ਆ ਕਿ ਹਾਂ ਹਾਂ ਘਟਦੀ ਜਾਂਦੀ ਆ।
ਹੁਣ ਮੈਨੂੰ ਤਾਂ ਦੋ ਘੜੀਆਂ ਐਨਕਾਂ ਨਾ ਲੱਭਣ ਨਾ, ਮੈਨੂੰ ਹੋਰ ਤਰ੍ਹਾਂ ਹੋਣ ਲੱਗ ਪੈਂਦਾ ਹੈ, ਕਿੱਥੇ ਚਲ ਗਈਆਂ ਮੇਰੀਆਂ।
ਕਿੰਨਾ ਹੋ ਗਿਆ? ਚੰਗਾ ਜੀ।
ਚੰਗਾ ਜੀ, ਸਤਿ ਸ੍ਰੀ ਅਕਾਲ।
ਧੁੰਦ ਦਾ ਜ਼ੋਰ ਬੜਾ।
ਨਹੀਂ, ਰਾਤ ਕੱਲ ਦੇ ਹੀ ਆਏ, ਸਵੇਰ ਦੇ ਸਾਡੇ ਨਾਲ ਗੱਡੀ ਲੈਣ ਗਏ, ਰਾਤੀ ਲੇਟ ਹੋ ਗਏ ਤੇ ਫਿਰ ਇੱਥੇ ਰੁਕ ਗਏ।
ਆਹ ਵੇਖੋ ਤੁਹਾਡੇ ਕੋਲ ਹੀ ਆ ਗਏ ਹੁਣ, ਆਵਾਂਗੇ ਤੁਹਾਡੇ ਕੋਲ ਪੱਕੇ ਹੀ। ਵਿਆਹ ਵੇਖਣ। ਹਾਂ ਕੋਈ ਨੀ ਰਹਿਣਗੇ। ਚੰਗਾ, ਸਤਿ ਸ਼੍ਰੀ ਅਕਾਲ।
ਸੇਮ ਉਹਦੇ ਵਾਂਗੂ ਹੀ ਇਹ ਮੋਨੂ ਨੂੰ ਹੀ ਪਸੰਦ ਜ਼ਿਆਦੀ ਤੇ ਅਸੀਂ ਉੱਚੀਆਂ ਵੀ ਵੇਖੀਆਂ ਸੀ। ਕਹਿੰਦਾ ਆਹ ਲੱਲੀ ਆ ਉੱਚੀ ਤੇ ਕਹਿੰਦਾ ਸਡਾਨ ਲੱਲਾ ਐਵਰੇਜ ਵਾਲੀ। ਉੱਚੀਆਂ ਮਾਮਾ ਜੀ ਐਵਰੇਜ ਨਹੀਂ ਕੋਈ ਵੀ ਦਿੰਦੀ।
ਉਹ ਆ ਨਵੀਂ ਆਈ ਟਾਟਾ ਸਿਆਰਾ ਦੀ, ਉਹ ਕਿਦੋਂ?
ਉਹ ਨਹੀਂ ਹਲੇ ਵੇਖੀ ਅਸੀਂ, ਉਹ ਆਈ ਨਹੀਂ ਉਹ।
ਉਹ ਆ ਗਈ ਆ, ਪਰ ਉਹ ਰੋਡ ਤੇ ਚੱਲੂ ਫੇਰ ਪਤਾ ਲੱਗਣਾ।
ਉਹਦਾ ਹਲੇ ਰਿਵਿਊ ਰਿਵਿਊ ਨਹੀਂ ਨਾ ਪਤਾ ਕਿੱਦਾਂ ਦਾ ਵਾ।
ਕਈ ਵੇਖੀ ਹੋਣੀ ਆ ਉਹ ਚ ਖਰਾਬ।
ਅਸੀਂ ਗਏ ਸੀ, ਮੈਂ ਤੇ ਡੈਡੀ ਗਏ ਸੀ ਉਹਦਾ ਵੀ ਪੁੱਛਣ, ਤੇ ਉਹ ਆਂਦੇ ਹਲੇ ਭਾਜੀ ਸਾਡੇ ਕੋਲ ਆਈ ਨਹੀਂ ਆ। ਮੈਂ ਕਿਹਾ ਬਾਅਦ ਚ ਦੂਜਾ ਵੀ ਕੰਮ ਹੋਣਾ ਆਉਣ ਵਾਲਾ ਵੀ ਵੇਖਣਾ ਫਿਰ ਰੋਡ ਤੇ ਕਿੱਦਾਂ ਚੱਲਦੀ ਕਿੱਦਾਂ ਨਹੀਂ।
Very nice.
ਆਹ ਸੱਚ ਸ਼ੇਰੇ ਇੱਥੇ ਲੱਗਾ ਈ ਇਹਦੇ।
ਮੈਂ ਵੇਖ ਲਿਆ ਪਹਿਲਾਂ।
ਨਹੀਂ, ਇਹਦੇ ਚ ਲਾਇਆ ਉਹਨਾਂ ਨੇ ਇੱਥੇ।
ਸਿਸਟਮ ਵੇਖਣ ਡਿਆ ਸੀ।
ਆਵੇ ਉਹ ਥੱਲੇ ਲਾਇਆ ਵਾ।
ਇਹ ਚ ਤਾਂ ਭਾਵੇਂ ਲੰਮੇ ਪੈ ਜਾ ਡਿੱਗੀ ਤੁਹਾਡੀ ਚ।
ਡਿੱਗੀਆਂ ਸਡਾਨ ਗੱਡੀਆਂ ਦੀਆਂ ਖੁੱਲੀਆਂ ਹੀ ਆਉਂਦੀ। ਇਹ ਸੈਂਸਰ ਨਹੀਂ ਆ, ਇਹ ਉਹ ਵੂਫਰ ਆ।
ਵੂਫਰ ਰੱਖਿਆ।
ਐਂਪ ਤੇ ਵੂਫਰ ਪਿੱਛੇ ਹੁੰਦਾ ਵਾ।
ਅੱਛਾ, ਆ ਜਿਹੜਾ
ਆ ਵੂਫਰ ਫਿਕਸ ਕੀਤਾ ਉਹਨਾਂ ਨੇ ਵਿੱਚ ਟਾਇਰ ਦੇ, ਪੂਰਾ ਜਗਾੜ ਲਾ ਕੇ।
ਮੈਂ ਕਹਿੰਦਾ ਸਕਾਰਪੀਓ ਗੱਡੀ ਇਹਨੂੰ ਸਸਤੀ ਆਉਣੀ ਸੀ ਅਠਾਰਾਂ ਅਠਾਹਠ ਦੀ ਦਿੰਦੇ, ਪਰ ਤਿੰਨ ਮਹੀਨੇ ਨਹੀਂ ਮਿਲਣੀ, ਤੇ ਮੈਂ ਤਾਂ ਉਹ ਕਹਿੰਦਾ ਹੁਣ ਲੈ ਲਓ।
ਉਹ ਮੋਨੂ ਨੂੰ ਆ ਇਦਾਂ ਦੀਆਂ ਕਾਰਾਂ ਪਸੰਦ ਵਾ, ਉਹ ਕਹਿੰਦਾ ਵੇ ਇਹੋ ਜੀ ਕੋਈ ਵੇ ਤੇ ਫਿਰ ਆ ਭਾਰੀ ਲੱਗੀ ਸਾਨੂੰ। ਉਹ ਮੇਰੀ ਗੱਲ ਸੁਣੋ ਇੱਕ, ਅ, ਮੈਂ ਤੁਸੀਂ ਮੈਨੂੰ ਗੱਡੀ ਦੀ ਵਧਾਈ ਦੇ ਦਿੱਤੀ, ਪਰ ਇੱਕ ਚੀਜ਼ ਦੀ ਵਧਾਈ ਨਹੀਂ ਦਿੱਤੀ ਤੁਸੀਂ ਮੈਨੂੰ। ਨਹੀਂ, ਫੋਨ ਨਹੀਂ ਆਉਣ ਡਿਆ, ਵਲੌਗ ਵਾ ਉਹ। ਫੋਨ ਦਾ ਨਹੀਂ, ਉਹਦੀ ਨਹੀਂ, ਇੱਕ ਚੀਜ਼ ਹੋਰ ਦੀ ਵਧਾਈ ਦਿੰਦੀ ਆ ਮੇਰੀ। ਅਸੀਂ ਕੱਲ ਹੀ ਲਿਆਂਦੀ ਉਹ ਵੀ, ਮੰਮੀ ਨੂੰ ਪਤਾ ਕਿਹੜੀ ਆ। ਗੁਰੂਆ ਰਜਾਈ ਖਰੀਦ ਕੇ ਲਿਆਇਆ ਮੈਂ ਸਪੈਸ਼ਲ। ਪਤਾ ਨਹੀਂ ਕਿਹੜੀ ਚੀਜ਼ ਨਹੀਂ, ਸਾਡੇ ਘਰ ਉਹ ਤੋਂ ਲੜਾਈ ਹੋਣ ਡਈ ਇੰਨੇ ਦਿਨਾਂ ਦੀ।
ਕਿਉਂ?
ਲੈ ਉਹ ਲੈ,
ਕੁੱਤੇ ਦੀ ਆ ਕਿ ਤੇਰੀ ਆ? ਨਹੀਂ, ਗਿੰਦੂ ਲੈ ਗਿੰਦੂ ਲੈ ਕੇ ਆਇਆ ਨਾ ਸਾਡੇ ਬਰੂਨੋ ਲਈ ਵੀ ਰਜਾਈ।
ਉਹ ਭਰਾਵਾ ਮੈਂ ਆਪਣੀ ਰਜਾਈ ਦੀ ਗੱਲ ਕਰਨ ਡਿਆ ਵਾਂ।
ਬਰੂਨੋ ਦੀ ਲਿਆਂਦੀ ਆ।
ਐ, ਮੰਮੀ ਬਰੂਨੋ ਆਵੇ ਉਹ ਵੇਲਾ।
ਅਸੀਂ ਆਏ ਬਰੂਨੋ ਦੀ ਲਿਆਂਦੀ ਆ।
ਹੋਰ ਫਿਰ ਮੁੰਡਿਆ ਕਿੱਦਾਂ ਪੰਜਾਬ ਇੰਜੋਏ ਕਰਨ ਡਿਆ ਪੂਰਾ?
ਪੰਜਾਬ ਪੂਰਾ।
ਉਹ ਭਰਾਵਾ ਗੱਡੀ 'ਚ ਖੜ ਤੇ ਸਹੀ, ਇਹਨੂੰ ਜੇ ਸੀਟ ਨਾ ਕੁੱਟੀ ਗਿਆ ਤਾਂ ਤਾਂ ਆਖੀ।
ਡਰਦਾ ਵਾ।
ਗੱਡੀ ਕੱਢਣ ਲੱਗ ਉਹਦੇ ਤੇ ਪੱਟ ਕੁੱਟੀ ਜਾਵੇ ਗਿੰਦੂ ਦਾ।
ਇਹ ਬਾਹਰ ਵਾਲੇ ਡਰਦੇ ਆ ਮੋਨੂ ਆਵੜ, ਓਏ ਇਧਰ ਆ ਗਏ, ਓਏ ਇਧਰ ਆ ਗਏ ਹੁੰਦੀ ਰਹਿੰਦੀ ਉਹ।
ਇਹਨੇ ਨਾ ਟਰੱਕ ਦੇ ਲਾਗੇ ਕੱਢੀ, ਪਤਾ ਕਿੱਦਾਂ ਵੇਖਿਆ? ਜਦੋਂ ਜੇ ਟਰੱਕ ਲਾਗੇ ਲੰਘ ਗਿਆ।
ਲੱਗ ਗਿਆ ਕਿ ਲਾ ਕੇ ਲੈ ਗਿਆ।
ਸਾਡੇ ਦਿਨ ਚ ਅੱਜ ਤੀਸਰੇ ਪ੍ਰਾਹੁਣੇ ਆ ਗਏ ਆ। ਹੈਂ। ਪਹਿਲਾਂ ਗਿੰਦੂ ਉਹਦਾ ਪਹਿਲਾ ਪ੍ਰਾਹੁਣਾ ਆਇਆ ਸੀ, ਠੀਕ ਆ। ਫੇਰ ਮਾਸੀ ਮਾਸੜ ਆਏ ਕਵਲ ਭਾਜੀ ਹੁਣਾਂ ਦੇ ਵਧਾਈ ਦੇਣ, ਫੇਰ ਆਏ ਮਾਮਾ ਤੇ ਮਾਮੀ ਹਨਾ, ਸਵੇਰੇ ਹੋਣੀ ਆਏ ਫਿਰ, ਤੇ ਹੁਣ ਤੁਸੀਂ ਆਏ।
ਫੇਰ ਸ਼ੇਰਾ ਆਇਆ, ਫੇਰ ਮਾਮਾ ਮਾਮੀ ਆਏ।
ਫੇਰ ਮਾਮਾ ਮਾਮੀ ਆਏ। ਚੱਲੀਏ ਫੇਰ, ਟੈਸਟ ਡਰਾਈਵ ਨਹੀਂ ਲੈਣੀ? ਬਾਹਰ ਤੋਂ ਬਾਹਰ ਧੁੰਦ ਹੁੰਦੀ ਜਾਂਦੀ ਆ। ਚਲੋ
ਛੇਤੀ ਆ ਜਾਓ, ਜ਼ਿਆਦਾ ਚਿਰ ਨਾ ਲਾਇਓ।
ਨਾ ਇਧਰ ਪੁਲੀ ਵੱਲ ਨੂੰ ਜਾਣਾ ਵਾ।
ਨੇ ਮਾੜਾ ਕਿਹਾ ਕਦੀ ਨਾ?
ਹਾਂਜੀ, ਮੈਂ ਬਹੁਤ ਚੰਗਾ ਨਾ ਆਂਟੀ, ਬਾਹਲਾ ਹੀ ਚੰਗਾ ਨਾ ਮੈਂ। ਵੇ ਹੁਣ ਇਸ ਗੱਲ ਤੇ ਜਵਾਬ ਹੂੰ, ਹਾਂ, ਘੁੱਟ ਗਏ ਗੱਲ। ਨਹੀਂ ਮੈਂ ਕਦੀ
ਆਖੇ ਲੱਗ ਜਾਂਦਾ ਨਾ, ਦੁੱਧ ਲੈ ਆਉਂਦਾ।
ਮੈਂ ਕਦੀ ਚੰਗੀ ਮਾੜੀ ਕਹੀ ਤੁਹਾਨੂੰ? ਪੰਪ 'ਚ ਨਹੀਂ ਮੈਂ ਆਉਂਦਾ, ਪੰਪ 'ਚ ਨਹੀਂ ਮੈਂ ਆਉਂਦਾ ਆਂਟੀਏ।
ਨਹੀਂ, ਦੁੱਧ ਦੁੱਧ ਜ਼ਰੂਰ ਲਿਆਉਂਦਾ।
ਨਹੀਂ, ਦੁੱਧ ਲਿਓ।
ਇੰਨਾ ਕੁ ਕੰਮ ਤੇ ਚੱਲ ਮੇਰੇ ਕਰ ਹੀ ਦਿੰਦਾ ਨਾ, ਹੈਲਪ ਮੇਰੀ।
ਨਹੀਂ ਹੁਣ ਫਿਰ ਜਦੋਂ ਤੁਸੀਂ ਢੀਠ ਹੋਏ ਤੇ ਫਿਰ ਮੈਨੂੰ ਤਾਂ ਕਰਨਾ ਹੀ ਪੈਣਾ।
ਏਦਾਂ ਨਹੀਂ ਆਖੀਦਾ ਹੁੰਦਾ।
ਨਹੀਂ, ਹੈਲਪ ਮੇਰੀ ਤੂੰ ਕਰਦਾ ਨਾ ਦੁੱਧ ਦੀ ਚੱਲ।
ਜਾਂ ਬੂਟੇ ਲਿਆ ਵੰਨ ਸਵੰਨੇ ਉੱਥੇ ਲਾਈਏ, ਡੈਡੀ ਤੇਰੇ ਨੇ ਤੇ ਪੁੱਟ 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 ਕੇ ਸੁੱਟ।
ਬੂਟੇ।
ਬੂਟੇ ਦੇ ਡੈਡੀ ਸਾਡੇ ਨੇ ਦਾਤਾ ਗੰਜ ਪਾ ਤੇ।
ਚੰਗੇ ਭਲੇ ਵੇਲਾ ਰੁੱਖ ਹੀ ਤੇ ਵੜਵੜ ਸੁੱਟਤੇ, ਨਾ ਕੋਈ ਗੱਲ ਨਾ ਬਾਤ,
ਬਤਾਊਂ ਵੀ ਡਾਲਤੇ, ਬਤਾਊਂ ਵੀ।
ਆਂਟੀ ਮੈਨੂੰ ਇਹ ਦੱਸੋ ਵੀ ਆਂਟੀ ਦੇ ਲੇਟ ਆਉਣ ਤੇ ਤੁਹਾਡੀ ਕੀ ਪ੍ਰਤੀਕਿਰਿਆ ਵਾ?
ਸਾਰਾ ਕੁਝ ਡਾਤਾ ਉੱਥੇ।
ਜਾਂ ਆਂਟੀ ਲੇਟ
ਆਂਟੀ ਦੇ ਘਰ ਵੀ ਮਿਸਤਰੀ ਲੱਗਾ ਤਾਂ ਕਰਕੇ ਇਹਨੂੰ ਦਸ ਵਜੇ ਤੱਕ ਦੀ ਛੂਟ ਆ ਵੀ ਦਸ ਵਜੇ ਤੋਂ ਬਾਅਦ ਆ ਜਾ ਕਰ।
ਲੈ ਦਸ ਵਜੇ ਨੂੰ ਤਾਂ ਲੋਕੀ ਸਾਂਭ ਸੂਤ ਕੇ ਤੇ ਲੰਮੇ ਪੈਣ ਡੇ ਹੁੰਦੇ ਦੋਰੇ, ਦੁਪਹਿਰ ਦੀ ਰੈਸਟ ਕਰਨ ਡੇ ਹੁੰਦੇ ਆ।
ਕੋਈ ਗੱਲ ਨਹੀਂ ਆ, ਫੇਰ ਕੀ ਕਰਨਾ, ਦੱਸ ਦੇਣ ਉਹਨੂੰ ਨਾ ਘਰ ਵੀ ਮਿਸਤਰੀ ਆ।
ਹਾਏ ਓਏ ਆਂਟੀ ਅੱਜ ਇਮੋਸ਼ਨਲ, ਆਂਟੀ ਨੇ ਇਮੋਸ਼ਨਲ ਹੋ ਜਾਣਾ। ਹਾਏ ਭੈਣ, ਭੈਣ,
ਦਸ ਵਜੇ ਦਾ ਟਾਈਮ ਦੇਤਾ ਉਹਨੂੰ ਵੀ ਦਸ ਵਜੇ ਤੱਕ ਘਰ ਆ ਜਾਇਆ ਕਰ।
ਭੈਣ ਇੰਨਾ ਪਿਆਰ, ਇੰਨੀ ਸ਼ੂਟ।
ਹੱਸਦੀ ਆਂਟੀ, ਖੁਸ਼ ਹੁੰਦੀ, ਖੁਸ਼ ਹੁੰਦੀ
ਪਿਆਰ ਵੀ ਹੈ ਤੇ ਲੜਾਈ ਵੀ ਹੋ ਜਾਂਦੀ ਨਿੱਕੇ ਨਿੱਕੇ।
ਲੜਾਈ ਵੀ ਹੋ ਜਾਂਦੀ ਸਾਡੀ ਦੋਵਾਂ ਦੀ।
ਆਂਟੀ। ਲੜਾਈ ਤੇ ਜ਼ਿਆਦੀ ਹੁੰਦੀ ਆ, ਐਵੇਂ ਮਜ਼ਾਕ ਨਾ ਹੁੰਦਾ ਵਾ ਉਹ ਤੇ ਉਹ ਤੇ ਮਜ਼ਾਕ ਨਾ ਹੁੰਦਾ।
ਉਹ ਤਾਂ ਮਜ਼ਾਕ ਨਾ ਹੁੰਦਾ ਵਾ। ਉਹ ਖੁਸ਼ ਖੁਸ਼ ਦਿਲ ਨਹੀਂ ਹੋਣੇ ਚਾਹੀਦੇ ਕਿਸੇ ਦੇ, ਦਿਲ ਦਾ ਗੁੱਸੇ ਵਾਲੇ ਵੀ।
ਜਦੋਂ ਮੈਨੂੰ ਗੁੱਸਾ ਚੜ ਜਾਂਦਾ ਨਾ, ਫੇਰ ਦੂਜੀ ਫਿਰ ਫੇਰ ਹੀ ਜ਼ਿਆਦਾ।
ਆਂ- ਆਂਟੀ ਨੇ ਨਾ ਮੰਮੀ, ਆਂਟੀ ਨੇ ਨਾ ਹਿਸਾਬ ਆਂਟੀ ਨੇ ਨਾ ਹਿਸਾਬ ਲਾਇਆ ਵਾ, ਆਂਟੀ ਨੇ ਇੱਕ ਹਿਸਾਬ ਲਾਇਆ ਵਾ ਵੀ ਗਲਤੀ ਹੁੰਦੀ ਹੋਈ ਜਾਵੇ, ਕੋਈ ਟੈਨਸ਼ਨ ਨਹੀਂ। ਕਿੱਦਾਂ ਤਰੱਕੀਆਂ ਮਹਾਰਾਜ ਨੇ ਦਿੱਤੀਆਂ ਕਿ ਤੁਹਾਡੇ ਸਾਰਿਆਂ ਦੇ ਪੈਰਾਂ ਪਿੱਛੇ ਤਰੱਕੀਆਂ ਹੀ ਆ।
ਤਰੱਕੀਆਂ। ਨਹੀਂ ਤੇ ਆ ਸੱਚੀ ਸੱਚੀ ਗੱਲ ਵਾ, ਜਦੋਂ ਘਰ 'ਚ ਇੰਨੀ ਖੁਸ਼ੀ ਆਵੇ ਤੇ ਕਿੰਨਾ ਹੁੰਦਾ ਹਨਾ।
ਹਮ, ਬਹੁਤ ਵਧੀਆ ਲੱਗਦਾ ਬਿਲਕੁਲ। ਇਹਨੂੰ ਜਗ੍ਹਾ ਲੱਭਣ ਦੀ ਬਹਿਣ ਨੂੰ। ਓਏ ਲੈ ਲੈ ਲੈ, ਉਹ ਮੰਮੀ ਜੀ ਉੱਠ ਗਿਆ ਤੇ ਨਾਲ ਲੱਗ ਕੇ ਬੈਠਾ ਹੈਗਾ, ਉਹ ਚਲ ਗਿਆ ਸੀ।
ਨਹੀਂ ਨਹੀਂ, ਬਹਿਣ ਲਈ ਥਾਂ ਲੱਭਣ ਡਿਆ ਵਾ। ਆਹੋ, ਉਹ ਵੇਖ ਲੈ, ਉਹ ਜਾਂਦਾ ਹੀ ਉਹ ਪੂਰਾ ਤੇਲ ਚਵਾਈ ਸਾਰਾ ਸਗਨ ਵਿਹਾਰ।
ਲੈ ਕੀ ਲੈਣਾ ਗੱਡੀ ਦਾ ਤੁਸੀਂ ਮੰਮੀ? ਫਿਰ ਮੰਮੀ ਫਿਰ ਦਹਾਂ ਦਹਾਂ ਦੇ ਟੁੱਟੇ ਕਰਾ ਲਈਏ ਆਪਾਂ।
ਉਹ ਤਾਂ ਸ਼ਗਨ ਵਿਹਾਰ ਦਵਾਂਗੇ ਕਰਾਂਗੇ।
ਨਹੀਂ, ਦਾ ਨਹੀਂ ਲੈਣੇ, ਦਾ ਦਾ ਤੇ ਮੇਰੇ ਉਸੇ ਵੇਲੇ ਚੁੱਕ ਦੇਣੇ ਆ।
ਨਹੀਂ ਨਹੀਂ, ਦਸ ਤੇ ਚੁੱਕ ਦੇਣੇ ਕਿਉਂ, ਪੈਸੇ ਤੇ ਪੈਸੇ ਆ, ਜਿੰਨੀ ਮਰਜ਼ੀ। ਵੇਖੋ ਤੁਸੀਂ ਕਿਹਾ ਵੀ ਤੁਸੀਂ ਸ਼ਗਨ ਲੈਣਾ ਵਾ, ਸ਼ਗਨ ਦੇਣਾ ਕਿੰਨਾ ਉਹ ਸਾਡੇ ਤੇ ਆ ਨਾ, ਬੰਦੇ ਦੀ ਕੀ ਕਪੈਸਿਟੀ।
ਹਾਂ ਹਾਂ, ਜ਼ਿਆਦਾ ਦੇਣਾ ਵਾ ਜ਼ਿਆਦਾ ਜੋਤੀ, ਤੂੰ ਤੂੰ ਜ਼ਿਆਦਾ ਦੇਣਾ ਮੈਨੂੰ ਐ ਕਰ,
ਲੈ ਲੈ ਇਹ ਵੀ ਹੈ ਦੱਸ, ਏਦਾਂ ਕਿੱਦਾਂ ਜ਼ਿਆਦਾ ਦੇਣਾ?
ਇਹ ਤਾਂ ਜ਼ਿਆਦਾ ਦੇਣਾ।
ਦਵਾਂਗੇ ਕਹਿ।
ਦਵਾਂਗੇ ਦਵਾਂਗੇ ਆਂਟੀ।
ਪਹਿਲੀ ਵਾਰ ਮੇਰੇ ਨਿਆਣੇ ਆਪਣੀ ਕਮਾਈ ਦੀ ਚੀਜ਼ ਲੈਣ ਲੱਗੇ ਆ।
ਹਾਂ ਸ਼ਗਨ ਮਿਲ ਜੂਗਾ, ਪਹਿਲੀ ਵਾਰ ਅਸੀਂ ਆਪਣੀ ਕਮਾਈ ਦੀ ਚੀਜ਼ ਲਈ।
ਆਹੋ, ਤੈਨੂੰ ਦੇ ਦਾਂਗੇ ਸ਼ਗਨ। ਤੈਨੂੰ ਰਜਾਈ ਬੈੱਡ ਦੀ ਲਿਆ ਦਾਂਗੇ ਉਹ ਤੈਨੂੰ ਕੋ ਬੈੱਡ ਦੀ ਰਜਾਈ ਤੇਰੇ ਲਈ ਭਰ ਕੇ ਲੈ ਕੇ ਆਵਾਂਗੇ ਨਾਲ।
ਨਿੱਘੀ ਹੋ ਕੇ ਸੌਂ। ਚੱਲ ਠੀਕ ਆ,
ਠੀਕ ਆ, ਤੇਰੇ ਨਾਲ ਇਹ ਵੀ ਵਾਅਦਾ ਰਿਹਾ, ਭਾਵੇਂ ਦੋ ਹਜ਼ਾਰ ਦੀ ਆ ਜਾਏ ਤੇ ਭਾਵੇਂ ਢਾਈ ਦੀ ਆ ਜਾਏ।
ਠੀਕ
ਨਿੱਘੀ ਹੋ ਕੇ ਸੌਂ ਜੀ।
ਠੀਕ।
ਡਬਲ ਬੈੱਡ ਦੀ ਰਜਾਈ।
ਅਸੀਂ ਆਹ ਵੀਡੀਓ ਜਿਹੜੀ ਬਣਾਉਣ ਦੇ ਨਾ, ਇਹ ਅਸੀਂ ਕਾਰ ਲੈਣ ਤੋਂ ਬਾਅਦ ਚ ਵੀਡੀਓ ਪਾਉਣੀ ਆ, ਠੀਕ ਆ
ਹਾਂ। ਆਹੋ ਹਾਂ।
ਹਾਂ,
ਭਾਈ? ਅੱਜ ਤੋਂ ਅਗਲਾ ਵਲੌਗ, ਇਹ ਤੋਂ ਪਿਛਲਾ ਵਲੌਗ ਜਿਹੜਾ ਉਹ ਕਾਰ ਵਾਲਾ ਹੋਣਾ, ਉਸ ਤੋਂ ਬਾਅਦ ਚ ਆਹ ਵਲੌਗ ਪਾਉਣਾ ਵਾ।
ਮੈਨੂੰ ਤਾਂ ਖੁਸ਼ੀ ਬੜੀ ਹੋਣੀ ਆ, ਨਾਲੇ ਬਰਫੀ ਦਾ ਡੱਬਾ ਖਾਵਾਂਗੇ।
ਖੁਸ਼ੀ ਤੇ ਹੋਣੀ ਆ। ਕੀ ਡੱਬਾ ਖਾ ਜਾਣਾ ਕਿ ਬਰਫੀ ਖਾਣੀ ਵਿੱਚੋਂ?
ਬਰਫੀ ਦਾ ਡੱਬਾ, ਡੱਬਾ ਵੀ ਖਾ ਜਾਣਾ ਨਾਲ ਹੀ। ਇੰਨੀ ਖੁਸ਼ੀ ਹੁੰਦੀ ਘਰ ਦੇ ਵਿੱਚ ਚੀਜ਼ ਆਵੇ ਤੇ।
ਡੱਬਾ ਖਾਣਾ ਕਿ ਬਰਫੀ ਖਾਣੀ?
ਆ ਤੈਨੂੰ ਰਜਾਈ ਡਬਲ ਬੈੱਡ ਦੀ ਜਾ, ਮੇਰਾ ਵਾਅਦਾ ਵਾਅਦਾ ਰਿਹਾ ਤੇਰੇ ਨਾਲ।
ਮੈਨੂੰ ਆਪ ਮੰਮ- ਚੱਲ
ਨਹੀਂ, ਸੱਚੀ ਗੱਲ ਆ ਜੋਤੀ, ਗੱਲ ਵਾ ਵੀ ਜਦੋਂ ਆਪਣੇ ਘਰ ਦੇ ਵਿੱਚ ਕੋਈ ਵੀ ਚੀਜ਼ ਆਵੇ ਕਿੰਨੀ ਖੁਸ਼ੀ ਹੁੰਦੀ ਆ ਆਪਾਂ ਨੂੰ।
ਰ ਜੋਤੀ, ਆਪਾਂ ਰਜਾਈ ਇਹਦੀ ਲੈ ਕੇ ਆਉਣੀ ਆ ਤੇ ਜਦੋਂ ਇਹਨੇ ਤੇਲ ਚੋਣਾ, ਇਹਨੂੰ ਰਜਾਈ ਫੜਾ ਦੇਣੀ।
ਹਾਂ, ਉੱਥੇ ਉੱਥੇ ਮੰਜਾ ਡਾਲੀ ਤੇ ਤੈਨੂੰ ਨਾਲ ਹੀ ਰਜਾਈ ਦੇ ਕੇ ਤੇ
ਨਾ ਨਾਲ ਸਗਨ ਵੀ ਜੋਤੀ ਕੋ ਲੈਣਾ ਵਾ, ਜਾਈ ਕੱਲੀ ਨਹੀਂ ਖੜਨੀ।
ਮੈਂ ਤੈਨੂੰ ਫੜਾ ਰਜਾਈ ਦੋ ਢਾਈ ਹਜ਼ਾਰ ਦੀ ਰਜਾਈ ਲਿਆ ਦੂ ਤੇ ਉਹ ਸ਼ਗਨ ਬਸ।
ਸ਼ਗਨ ਨੂੰ ਜੋਤੀ ਦਾ ਵਿਆਹ ਵਾ। ਸ਼ਗਨ ਨੂੰ ਸ਼- ਰਜਾਈ ਸ਼ਗਨ ਨਾਲੋਂ ਮਾੜੀ ਆਂਟੀ ਦੱਸ।
ਨਹੀਂ, ਨਾਲ ਨਾਲ ਪੈਸੇ ਵੀ ਦੇਈਦਾ ਜੋਤੀ ਥੋੜੇ ਬਹੁਤੇ, ਜਿਹੜਾ ਤੇਲ ਡੋਲਣਾ ਉਹਦਾ ਵੀ ਮਿੰਕ।
ਉਹ ਫਿਰ ਉਹ ਫਿਰ ਚੱਲ ਰੁਪਈਆ ਇਕਵੰਜਾ ਇਕਵੰਜਾ ਰੁਪਈਏ ਦੇ ਦੂੰਗਾ ਮੈਂ ਉਹਦੇ, ਠੀਕ ਆ? ਇਕਵੰਜਾ ਰੁਪਈਏ ਉਹਦੇ ਤੇਲ ਤੇਲ ਚਵਾਈ ਦੇ।
ਚੱਲ ਜੋ ਤੇਰਾ ਸ- ਜੋ ਤੇਰੀ ਖੁਸ਼ੀ।
ਨਹੀਂ ਆਈ ਸਾਨੂੰ ਯਾਰ ਖੁਸ਼ੀ ਦੇ। ਚਲੋ ਮੈਨੂੰ ਤੇ ਉਦਾਂ ਹੀ ਚਾ ਸਰਪ੍ਰਾਈਜ਼ ਰੱਖਿਆ, ਹਲੇ ਕਿਸੇ ਨੂੰ ਨਹੀਂ ਪਤਾ, ਵਿਨੋਦ ਹੋਣਾ ਨੂੰ ਨਹੀਂ ਪਤਾ ਹਜੇ।
ਹਾਂ, ਨਹੀਂ ਨਹੀਂ,
ਕਿਸੇ ਜੀ ਨੂੰ ਨਹੀਂ ਦੱਸਣਾ।
ਕੱਲ ਨੂੰ ਗਿੰਦੂ ਨੂੰ ਫੋਨ ਲਾ ਕੇ ਸੱਦਣਾ, ਪਰ ਉਹਨੂੰ ਦੱਸਣਾ ਨਹੀਂ ਆ ਵੀ ਕਾਹਦੇ ਲਈ ਤੈਨੂੰ ਸੱਦਿਆ ਵਾ, ਉਹਨੂੰ ਬੁਲਾਉਣਾ ਵਾ,
ਹਾਂ, ਅੱਛਾ,
ਉੱਥੇ ਜਾ ਕੇ ਪਤਾ ਲੱਗੂਗਾ।
ਉੱਥੇ ਜਾ ਕੇ ਪਤਾ ਲੱਗਣਾ ਵਾ।
ਚੱਲ ਮਹਾਰਾਜ ਭਰਾਵਾ ਤਰੱਕੀਆਂ ਬਖਸ਼ੇ ਤੁਹਾਨੂੰ ਬਸ।
ਹੂੰ ਚੱਲ ਵੀ ਰੈਂਗੋ ਸਿਆ, ਰੈਂਗੋ ਅਸੀਂ ਜਿੱਥੇ ਬਈਦਾ ਉੱਥੇ ਹੀ ਸੁ- ਪੈ ਜਾਂਦਾ ਸਾਡੇ ਲਾਗੇ ਆ ਕੇ, ਕਿੱਦਾਂ ਸੁੱਤਾ ਹੋਵੇ।
ਗੁੱਛੀ ਮਾਰੀ ਕਿੱਦਾਂ ਦੋਵਾਂ ਦੇ ਵਿਚਕਾਰ।
ਠੰਡ ਲੱਗਣ ਡਈ ਉਹਨੂੰ।